ਕੀਤਾ ਜੀ, ਬੋਲੀ ਅੱਜ ਰੱਖਤੀ। ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ, ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ। ਸਾਨੂੰ ਕਹਿੰਦੇ ਬੋਲੀ ਦਿਓ। ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ, ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ, ਉਹਦੀ ਬੋਲੀ ਕਿਵੇਂ ਹੋ ਜੂਗੀ ਜੀ? ਹੁਣ ਜਦ ਅੱਜ ਬੋਲੀ ਅੱਜ ਅੱਜ ਬੋਲੀ ਕੈਂਸਲ ਹੋ ਰਹੀ ਹੈ, ਬੋਲੀ ਕੈਂਸਲ ਹੋ ਰਹੀ ਹੈ। ਸਾਡੇ ਤੋਂ ਪਹਿਲਾਂ ਕੈਸ਼ ਲੈ ਲਏ ਇਹਨਾਂ ਨੇ ਪੈਸੇ ਸਵੇਰੇ ਪੰਜਾਹ ਪੰਜਾਹ ਹਜ਼ਾਰ ਰੁਪਇਆ। ਹੁਣ ਕਹਿੰਦੇ ਜੀ ਕੈਸ਼, ਪਹਿਲਾਂ ਕਹਿੰਦੇ ਕੈਸ਼ ਵਾਪਸ, ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਲ ਇਹਨਾਂ ਨੂੰ ਪਤਾ ਜੀ, ਇਹ ਇਹ ਸਰਕਾਰੀ ਅਹੁਦਿਆਂ ਤੇ ਬੈਠੇ ਨੇ, ਸਾਨੂੰ ਕੀ ਪਤਾ ਜੀ?
ਲਿਖਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਵਾਂਗੇ ਤਾਂ ਚੈੱਕ ਕਰਾਈ ਦਵਾਂਗੇ ਪੈਸੇ।
ਤੇ ਹੁਣ ਸਾਡੇ- ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਦੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ, ਹੁਣ ਸਾਡੇ ਪੈਸੇ ਨਹੀਂ ਵਾਪਸ। ਉਹ ਸਾਰੇ ਬੈਠੇ ਦੁਕਾਨਦਾਰ ਬੈਠੇ ਜੀ, ਜਾ ਕੇ ਦੇਖੋ, ਸਾਰੀ ਸਾਰੀ ਜਗ੍ਹਾ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਬੈਠੇ ਆ।
ਉੱਥੋਂ ਪੈਸੇ ਲਏ ਤੇ ਦੁਕਾਨਾਂ ਲੱਗਣ ਦਿੱਤੀਆਂ ਪ੍ਰਸ਼ਾਸਨ ਨੇ।
ਉਹ
ਪੰਜਾਹ ਹਜ਼ਾਰ ਰੁਪਇਆ ਜੀ।
ਇਹ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਹੈ?
ਇਹਨਾਂ ਨੂੰ
ਬਿਲਕੁਲ ਨਹੀਂ, ਇਹਨਾਂ ਨੂੰ ਪੁੱਛੋ ਜੀ, ਇਹਨਾਂ ਨੇ ਕਿਹਾ ਕਰਵਾ ਦਿਓ ਜੀ ਤੇ ਕਰਵਾਤੇ ਆ, ਸਲਿੱਪਾਂ ਦਿੱਤੀਆਂ, ਆਹ ਵਾਲੀਆਂ ਰਸੀਦਾਂ ਦਿੱਤੀਆਂ ਜੀ।
ਦਿੱਤੀਆਂ ਇਹਨਾਂ ਨੇ ਤੁਹਾਨੂੰ? ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ?
ਨਹੀਂ ਕਰ ਰਹੇ ਜੀ, ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜੀ ਵਾਪਸ।
ਤੁਹਾਨੂੰ ਉਹ ਵੀ ਜਦੋਂ ਬਣਨਗੇ।
ਹਾਂ।
ਚੈੱਕ ਕਰਾਈ ਵਾਪਸ ਕਰਾਂਗੇ।
ਜਦੋਂ ਅਸੀਂ ਆਵਾਂਗੇ ਨਾ, ਇਹ ਜਦੋਂ ਅਸੀਂ ਆਵਾਂਗੇ ਤਾਂ ਮੀ- ਦਸਾਂ ਦਿਨਾਂ ਨੂੰ ਜਾਂ ਪੰਜਾਂ ਦਿਨਾਂ ਨੂੰ, ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ। ਮਤਲਬ ਫੇਰ ਆਵਾਂਗੇ, ਫੇਰ ਦੁਬਾਰਾ ਆਓ, ਦੋ ਦੋ ਮਹੀਨੇ ਤੱਕ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ।
ਅੱਛਾ, ਤੁਸੀਂ ਹੁਣ ਇੱਕ ਜ਼ਿਕਰ ਕੀਤਾ ਸੀ
ਖਰਚਾ ਆ।
ਮੇਰੇ ਸਾਹਿਬ, ਅੱਜ ਕੀ ਹੋਇਆ ਜੀ ਮੀਟਿੰਗ ਜਿਹੜੀ ਇਹ ਬੋਲੀ ਸੀ ਅੱਜ?
ਬੋਲੀ ਦਾ ਜੀ ਠੇਕੇਦਾਰਾਂ ਨੇ ਅੱਜ ਤੇਈ ਠੇਕੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਓਬਜੈਕਸ਼ਨ ਲਾਇਆ ਕਿ ਜਿਹੜੀ ਤੁਸੀਂ ਸਾਨੂੰ ਜਗ੍ਹਾ ਕਾਰਪੋਰੇਸ਼ਨ ਤਹਿ ਬਜ਼ਾਰੀ ਦੀ ਦਿੰਦੀ ਆ, ਉੱਥੇ ਤੁਸੀਂ ਸਾਰੀ ਜਗ੍ਹਾ ਜਿਹੜੀ ਇਹ ਦੁਕਾਨਦਾਰਾਂ ਨੂੰ ਮਿਲਾ ਦਿੱਤੀ ਆ ਤੇ ਸਾਨੂੰ ਜਾਂ ਤੇ ਉਹ ਜਗ੍ਹਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ। ਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹਾਊਸ ਦੀ ਮੀਟਿੰਗ ਆ, ਉਹਦੇ 'ਚ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ। ਹਾਊਸ ਡਿਸੀਜਨ ਲੈ ਸਕਦਾ। ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ, ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਹੈ ਇੱਕ ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ। ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਲੈ ਲਈ ਆ, ਉਹਨੂੰ ਇਹਨਾਂ ਨੇ ਅੰਦਰ ਦਫ਼ਤਰ 'ਚ ਹੀ ਰੱਖ ਛੱਡਿਆ ਤੇ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ ਸਤਾਈ ਤਰੀਕ ਰੱਖੀ ਹੈ, ਜਦੋਂ ਕਿ ਇੱਕ ਦੋ ਤਰੀਕ ਰੱਖਣੀ ਚਾਹੀਦੀ ਸੀ।
ਕਾਰਪੋਰੇਸ਼ਨ ਦੇ ਜਿਹੜੇ ਅਹ, ਮੁਲਾਜ਼ਮ ਨੇ, ਉਹਨਾਂ ਦੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਪਏ।
ਬਿਲਕੁਲ, ਇਹ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਅੜਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ। ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ, ਜਿੱਦਾਂ ਪਹਿਲੋਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਸੀ, ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੁੰਦੇ, ਤਾਂ ਹੀ ਇਹ ਸਾਰੇ ਅੜਿੱਕੇ ਜਿਹੜੇ ਆ ਇਹ ਪਾਉਂਦੇ ਆ।
ਕਿੰਨੀ ਕਰਪਸ਼ਨ ਦੇ ਦੋਸ਼ ਲੱਗਦੇ ਪਏ, ਕਿਹੜੇ ਉਸ ਅਫਸਰਾਂ ਦੇ ਲੱਗਦੇ ਆ।
ਇਹ ਵੇਖੋ, ਜਿੰਨੇ ਪਿਛਲੀ ਵਾਰੀ ਵੀ ਅਸੀਂ ਦਸ ਮੁਲਾਜ਼ਮਾਂ ਦੇ ਇੰਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਛ, ਇੱਦਾਂ ਸਾਰੇ ਰਲ ਮਿਲ ਕੇ ਦਸ ਕੁ ਮੁਲਾਜ਼ਮ ਲਾਏ ਸੀਗੇ। ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ ਛੱਤੀ ਲੱਖ ਦੀ ਬੋਲੀ ਹੋ ਗਈ, ਸੋਲਾਂ ਲੱਖ ਰੁਪਈਆ ਉਹ ਮੇਰੀ ਟੇਬਲ 'ਤੇ ਦੇ ਕੇ ਗਏ, ਤਾਂ ਉਹਨਾਂ ਨੂੰ ਬੋਲੀ ਤੋਂ ਪਹਿਲੋਂ ਪਹਿਲੋਂ ਪੈਸੇ ਜਿਹੜੇ ਬਾਕੀ ਵੀਹ ਲੱਖ ਸੀ ਲੈਣਾ ਸੀ, ਇਹਨਾਂ ਨੇ ਨਾ ਉਹਨਾਂ ਕੋਲ ਵੀ ਪੈਸੇ ਨਹੀਂ ਲਏ ਅਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂ ਗਾ ਕਿ ਸਾਨੂੰ ਪੈਸੇ ਨਹੀਂ ਮਿਲੇ। ਸਾਡਾ ਠੇਕੇਦਾਰਾਂ ਨਾਲ ਕੰਟੈਕਟ ਸੀਗਾ ਬਾਰਾਂ ਤੋਂ ਲੈ ਕੇ ਪੱਚੀ ਤਰੀਕ ਤੱਕ। ਛੱਬੀ ਤਰੀਕ ਸ਼ਾਮ ਨੂੰ ਸੱਤ ਵਜੇ ਮੇਰੇ ਕੋਲ ਆ ਕੇ ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ। ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਬਈ ਉਹ ਪੈਸੇ ਨਹੀਂ ਦਿੰਦੇ? ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ, ਫਿਰ ਇਹਨਾਂ ਨੇ ਸਾਨੂੰ ਦੱਸਿਆ। ਇਹ
ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ। ਕੀ ਪੰਜਾਹ ਹਜ਼ਾਰ ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਹੈ? ਜੇ ਲੈ ਸਕਦੀ ਹੈ ਤੇ ਕੀ ਉਹਨੂੰ ਪਰ- ਕੱਚੀ ਪਰਚੀ ਦੇਣਾ ਜਾਇਜ਼ ਹੈ?
ਵੇਖੋ, ਇਹ ਜਿਹੜੇ ਕੰਮ ਨੇ ਨਾ, ਇਹ ਸਾਰੇ ਅਧਿਕਾਰੀਆਂ ਦੇ ਨੇ।
ਹੂੰ
ਸਾਡਾ ਕੰਮ ਤਾਂ ਇਹ ਹੈ ਕਿ ਸੁਚਾਰੂ ਢੰਗ ਨਾਲ ਬੋਲੀ ਹੋਵੇ, ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ। ਓਪਨ ਬੋਲੀ ਕਰਾਈ ਦੀ ਹੈ ਸਾਹਮਣੇ ਸਾਰਿਆਂ ਦੇ, ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਹੈ, ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਹੈ।
ਹੂੰ
ਅਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ, ਉਹ ਇਹ ਜਿਹੜੇ ਸਾਡੇ ਸੁਪਰਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਦੇ ਆ ਕਿ ਨਹੀਂ ਲੈ ਸਕਦੇ।
ਰੌਲਾ ਬੜਾ ਪਿਆ ਤੁਹਾਡੇ ਦਫ਼ਤਰ 'ਚ ਖਾਸ ਕਰਕੇ।
ਉਹ ਸਾਰੇ ਮੇਰੇ ਕੋਲ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਅਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ। ਅਤੇ ਉਹ ਫਿਰ ਜਿਹਨੇ ਚਾਹਿਆ, ਤੇਈ ਬੰਦਿਆਂ ਨੇ ਪੈਸੇ ਜਮ੍ਹਾਂ ਕਰਾਏ ਸੀ, ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ। ਉਹਨੇ 'ਚੋਂ ਨੌ ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ, ਚੌਦਾਂ ਬੰਦਿਆਂ ਨੇ ਪੈਸੇ ਵਾਪਸ ਨਹੀਂ ਲਏ।
ਹੁਣ ਪੋਸਟਪੋਨ ਹੋ ਗਈ ਬੋਲੀ ਕਿ ਕੈਂਸਲ ਹੋ ਗਈ?
ਨਹੀਂ, ਕੈਂਸਲ ਨਹੀਂ ਹੋਈ, ਪੋਸਟਪੋਨ ਹੋਈ ਹੈ। ਪਰਸੋਂ ਬਾਰਾਂ ਵਜੇ ਬੋਲੀ ਹੋਏਗੀ ਫਿਰ।